ਕਿਸਾਨਾਂ ਨੇ ਸੜਕਾਂ ਰੋਕ ਲੀਆਂ, ਕਿਸਾਨ ਰਸਤਾ ਛੱਡਣ।
ਬਲਦੇਵ,
ਅਸੀਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਸੜਕਾਂ ਅਸੀਂ ਨਹੀਂ ਰੋਕੀਆਂ ਭਾਈ, ਹਰਿਆਣਾ ਸਰਕਾਰ ਨੇ ਸੜਕਾਂ ਰੋਕੀਆਂ ਨੇ, ਹਰਿਆਣਾ ਪ੍ਰਸ਼ਾਸਨ ਨੇ ਸੜਕਾਂ ਰੋਕੀਆਂ ਨੇ। ਤਿਆਰੀ ਕੀਤੀ ਗਈ ਆ, ਇੱਥੇ ਰੋਕਿਆ ਗਿਆ ਸਾਨੂੰ ਕਿ ਅਸੀਂ ਨਹੀਂ ਜਾਣ ਦੇਣਾ। ਤਾਂ ਮੇਰੀ ਬੇਨਤੀ ਹੈ ਕਿ ਭਾਈ ਆਹ ਆ ਆ ਬੈਰੀਕੇਡਿੰਗ ਕੌਣ ਕਰ ਰਿਹਾ ਹੈ? ਬਹੁਤ ਵੱਡਾ ਹੰਭਲਾ ਮਾਰਨਾ ਪੈਣਾ ਹੈ। ਇਸ ਗੁੰਡਾਗਰਦੀ ਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਮਜ਼ਬੂਤ ਏਕਾ ਖੜਾ ਕਰਨਾ ਪੈਣਾ ਕਿ ਇੰਨੀ ਗੁੰਡਾਗਰਦੀ, ਜਿਹੜੇ ਕਹਿੰਦੇ ਸੀਗੇ ਕਿ ਕਿਸਾਨ ਦਿੱਲੀ ਜਾ ਕੇ ਗੁੰਡਾਗਰਦੀ ਕਰਨਗੇ, ਬਹੁਤ ਕੁਝ ਕਰਨਗੇ, ਹੁਣ ਸਾਡਾ ਦਿੱਲੀ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਸੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਹਰਿਆਣਾ ਦੇ ਜੀਂਦ ਦੇ ਉਚਾਣਾ ਦੇ ਵਿੱਚ ਕਿਸਾਨਾਂ ਵੱਲੋਂ ਮਹਾ ਪੰਚਾਇਤ ਰੱਖੀ ਗਈ ਹੈ, ਪਰ ਪੰਜਾਬ ਦੇ ਕਿਸਾਨਾਂ ਨੂੰ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਰੀਂ ਆਪਣੇ ਸਾਥੀਆਂ ਦੇ ਨਾਲ ਜਦੋਂ ਪੰਜਾਬ ਵਾਲੇ ਪਾਸਿਓਂ ਰਵਾਨਾ ਹੁੰਦੇ ਨੇ ਤਾਂ ਰਾਹ ਦੇ ਵਿੱਚ ਉਹਨਾਂ ਨੂੰ ਹਰਿਆਣਾ ਪੁਲਿਸ ਵੱਲੋਂ ਰੋਕ ਲਿਆ ਜਾਂਦਾ ਹੈ, ਬੈਰੀਕੇਡਿੰਗ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜਗਜੀਤ ਸਿੰਘ ਡੱਲੇਵਾਲ ਉੱਥੇ ਹੀ ਲਾਈਵ ਹੋ ਜਾਂਦੇ ਨੇ ਤੇ ਹਰਿਆਣਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕਰ ਦਿੰਦੇ ਨੇ।
ਦੋਸਤੋ, ਇਸ ਵੇਲੇ ਅਸੀਂ ਉਚਾਣਾ ਨੂੰ ਜਾਣ ਦੇ ਲਈ ਚੱਲੇ ਸੀ। ਹਰਿਆਣਾ ਪੁਲਿਸ ਵੱਲੋਂ ਇੱਥੇ ਸਾਨੂੰ ਰੋਕਿਆ ਗਿਆ। ਮੈਂ ਇੱਕ ਸਵਾਲ ਹੈ ਮੇਰਾ ਇਸ ਗੱਲ ਦੇ ਉੱਤੇ ਕਿ ਹਰਿਆਣਾ ਗਵਰਨਮੈਂਟ ਲਗਾਤਾਰ ਇਸ ਗੱਲ ਦਾ ਰੌਲਾ ਪਾਉਂਦੀ ਹੈ ਕਿ ਦਿੱਲੀ ਜਾਣਗੇ ਜੀ, ਹੋ ਹੱਲਾ ਕਰਨਗੇ, ਉੱਥੇ ਤਾਂ ਪਤਾ ਨਹੀਂ ਕੀ ਬਵਾਲ ਖੜਾ ਕਰ ਦੇਣਗੇ। ਯਾਰ, ਹੁਣ ਅਸੀਂ ਦਿੱਲੀ ਥੋੜੀ ਜਾ ਰਹੇ ਹਾਂ। ਹੁਣ ਅਸੀਂ ਇੱਕ ਕਿਸਾਨ ਮਹਾਪੰਚਾਇਤ ਕਰਨ ਵਾਸਤੇ ਉਚਾਣਾ ਜੀਂਦ ਜ਼ਿਲ੍ਹੇ ਦੇ ਅੰਦਰ ਇੱਕ ਕਸਬੇ ਦੇ ਵਿੱਚ ਪੰਚਾਇਤ ਕਰਨ ਜਾ ਰਹੇ ਹਾਂ। ਯਾਰ, ਸ਼ਾਂਤਮਈ ਸਾਡੀ ਪੰਚਾਇਤ ਹੈ ਔਰ ਸਾਨੂੰ ਉਹ ਪੰਚਾਇਤ ਨਾ ਕਰਨ ਦੇਣਾ, ਇਹ ਹਰਿਆਣਾ ਸਰਕਾਰ ਦੀ ਦਬੰਗਬਾਜ਼ੀ, ਉਹਨਾਂ ਦੀ ਗੁੰਡਾਗਰਦੀ ਇਸ ਗੱਲ ਤੋਂ ਕਲੀਅਰ ਹੁੰਦੀ ਹੈ। ਮੈਂ ਅਗਲੀ ਗੱਲ ਕਹਿਣੀ ਚਾਹੁੰਦਾ, ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਤੇ ਜਿਹੜੇ ਆਮ ਲੋਕ ਨੇ, ਜਿਹੜੀ ਪਬਲਿਕ ਆ ਸਾਡੀ, ਜਿਹੜੀ ਆਮ ਪਬਲਿਕ ਆ ਸਾਡੀ,
ਉਹ ਇੱਧਰ ਛੱਡੋ ਹੁਣ, ਇੱਧਰਲੇ ਪਾਸੇ ਨੂੰ ਹੋ, ਇੱਧਰ ਨੂੰ, ਇੱਧਰ ਹੋ, ਇੱਧਰ ਇੱਧਰਲੇ ਪਾਸੇ ਜਾਣ ਦੇਗਾ।
ਉਹ ਇਹ ਗੱਲ ਕਹਿੰਦੀ ਹੈ ਕਿ ਕਿਸਾਨਾਂ ਨੇ ਸੜਕਾਂ ਰੋਕ ਲੀਆਂ, ਕਿਸਾਨ ਰਸਤਾ ਛੱਡਣ।
ਬਲਦੇਵ,
ਅਸੀਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਸੜਕਾਂ ਅਸੀਂ ਨਹੀਂ ਰੋਕੀਆਂ ਭਾਈ, ਹਰਿਆਣਾ ਸਰਕਾਰ ਨੇ ਸੜਕਾਂ ਰੋਕੀਆਂ ਨੇ, ਹਰਿਆਣਾ ਪ੍ਰਸ਼ਾਸਨ ਨੇ ਸੜਕਾਂ ਰੋਕੀਆਂ ਨੇ। ਕਲੀਅਰ ਹੋ ਗਿਆ ਸੀ ਜਿੱਦੇ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਹਰਿਆਣਾ ਸਰਕਾਰ ਸੁਪਰੀਮ ਕੋਰਟ ਗਈ ਹੈ, ਉਹਦਾ ਕਲੀਅਰ ਹੋ ਗਿਆ ਸੀ। ਔਰ ਅੱਜ ਦੇਖਿਓ, ਨੋਟ ਕਰਿਓ, ਆਹ ਜਿਹੜੀ ਪੱਥਰ ਪਏ ਨੇ, ਉਹ ਟਰੈਕਟਰ ਸਾਹਮਣੇ ਨਜ਼ਰ ਆ ਰਿਹਾ, ਸਾਡੇ ਇੱਕ ਕਿਸਾਨ ਤੋਂ ਮਜਬੂਰ ਕਰਕੇ ਟਰੈਕਟਰ ਮੰਗਾਇਆ ਗਿਆ ਔਰ ਇਹਨੂੰ ਪੱਥਰ ਨੂੰ ਖਿੱਚ ਕੇ ਇੱਥੇ ਲਾਉਣ ਦੀ ਤਿਆਰੀ ਕੀਤੀ ਗਈ ਆ। ਇੱਥੇ ਰੋਕਿਆ ਗਿਆ ਸਾਨੂੰ ਕਿ ਅਸੀਂ ਨਹੀਂ ਜਾਣ ਦੇਣਾ।
ਤਾਂ ਮੇਰੀ ਬੇਨਤੀ ਹੈ ਕਿ ਭਾਈ ਆਹ ਆ ਆ ਬੈਰੀਕੇਡਿੰਗ ਕੌਣ ਕਰ ਰਿਹਾ ਹੈ? ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਸਾਡੇ ਲਈ ਸਨਮਾਨਯੋਗ ਹੈ, ਲੇਕਿਨ ਅੱਜ ਅੱਜ ਐਕਸ਼ਨ ਲੈਣਾ ਬਣਦਾ ਹੈ ਕਿ ਹਰਿਆਣੇ ਦੇ ਵਿੱਚ ਇੰਨੀ ਗੁੰਡਾਗਰਦੀ, ਲੋਕਾਂ ਦਾ ਲੋਕਾਂ ਦਾ ਆਪਦੀ ਆਵਾਜ਼ ਬੁਲੰਦ ਕਰਨ ਦਾ ਰਾਈਟ ਖੋਇਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਸ਼ਾਂਤਮਈ ਕਿਸਾਨ ਮਹਾਪੰਚਾਇਤ ਨਹੀਂ ਕਰਨ ਦਿੱਤੀ ਜਾਂਦੀ। ਔਰ ਇਹ ਖੁਦ ਖੁਦ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ।
ਇੱਧਰ ਖਿੱਚ ਰਹੇ ਤੇ ਹੁਣ ਵੀ।
ਜਦੋਂ ਪ੍ਰਧਾਨ ਮੰਤਰੀ ਬਣ ਜਾਂਦਾ ਬੰਦਾ, ਉਦੋਂ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ, ਉਹ ਪੂਰੇ ਦੇਸ਼ ਦਾ ਹੈ, ਉਹ ਸਭ ਦਾ ਹੈ। ਤੇ ਸਭ ਦੇ ਪ੍ਰਧਾਨ ਮੰਤਰੀ ਜੀ ਜਗ੍ਹਾ ਜਗ੍ਹਾ ਜਾ ਕੇ ਇਸੇ ਹਰਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਰੱਖੀ ਬੈਠੇ ਨੇ ਕਿ ਸੱਤ ਕਿਸਾਨ ਪੰਚਾਇਤਾਂ ਆਪ ਲੋ ਆਪ ਲੋਕ ਪੰਚਾਇਤਾਂ ਹੋਣਗੀਆਂ, ਸੱਤ ਕਾਨਫਰੰਸਾਂ ਹੋਣਗੀਆਂ।
ਗੁਰੂ, ਹਲੋ।
ਜਿਹੜੀਆਂ ਸੱਤ ਕਾਨਫਰੰਸਾਂ ਹੋਣੀਆਂ, ਉਹ ਭਾਈ ਕਾਹਤੋਂ ਕਰ ਰਹੇ ਨੇ? ਉਹ ਤਾਂ ਸਿੱਧਾ ਸਪਸ਼ਟ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਾ ਕੇ ਉਸ ਕਾਨਫਰੰਸ ਨੂੰ, ਉਸ ਇਕੱਠ ਨੂੰ ਸੰਬੋਧਨ ਕਰੇ, ਕਿਉਂ ਕਰੇ ਬਈ? ਸੋ ਇਸ ਕਰਕੇ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ, ਦੇਸ਼ ਦੇ ਅੰਦੋਲਨਕਾਰੀ ਲੋਕਾਂ ਨੂੰ, ਨਿਆਂ ਪਸੰਦ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਦੋਸਤੋ, ਤਕੜੇ ਹੋਣਾ ਪੈਣਾ ਹੈ, ਬਹੁਤ ਵੱਡਾ ਹੰਭਲਾ ਮਾਰਨਾ ਪੈਣਾ ਹੈ। ਇਸ ਗੁੰਡਾਗਰਦੀ ਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਮਜ਼ਬੂਤ ਏਕਾ ਖੜਾ ਕਰਨਾ ਪੈਣਾ। ਔਰ ਇਹ ਮੇਰੇ ਜਿਹੜੇ ਪੱਤਰਕਾਰ ਵੀਰ ਨੇ, ਮੇਰੀ ਉਹਨਾਂ ਨੂੰ ਵੀ ਅਪੀਲ ਹੈ ਕਿ ਆਹ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਪੁਲਿਸ ਖੜੀ ਹੈ, ਪੱਥਰ ਲਿਆਂਦੇ ਪਏ ਨੇ, ਉਹ ਟਰੈਕਟਰ ਆ ਜਿਹਨੂੰ ਘੜੀਸ ਕੇ ਕਿਹਾ ਵੀ ਖਿੱਚ ਕੇ ਇੱਥੇ ਪੱਥਰ ਕਰੋ, ਔਰ ਸਾਨੂੰ ਰੋਕਿਆ ਹੋਇਆ ਹੈ। ਸੋ ਇਸ ਕਰਕੇ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕਰ ਕੀਤੀ ਜਾ ਸਕਦੀ। ਮੇਰੀ ਅਪੀਲ ਹੈ ਮੇਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ, ਵੀਰਾਂ ਨੂੰ ਕਿ ਵੀ ਚੱਕੋ ਇਸ ਗੱਲ ਨੂੰ, ਲੋਕਾਂ ਦੇ ਵਿੱਚ ਲੈ ਕੇ ਜਾਓ। ਆਵੇ ਸਾਡੀ ਮਾਨਯੋਗ ਸੁਪਰੀਮ ਕੋਰਟ ਦੇ ਵੀ ਪਟਲ ਤੇ ਆਵੇ ਗੱਲ, ਉੱਥੇ ਉਹਨਾਂ ਦੇ ਵੀ ਧਿਆਨ ਚ ਆਵੇ ਕਿ ਇੰਨੀ ਗੁੰਡਾਗਰਦੀ, ਜਿਹੜੇ ਕਹਿੰਦੇ ਸੀਗੇ ਕਿ ਕਿਸਾਨ ਦਿੱਲੀ ਜਾ ਕੇ ਗੁੰਡਾਗਰਦੀ ਕਰਨਗੇ, ਬਹੁਤ ਕੁਝ ਕਰਨਗੇ। ਹੁਣ ਸਾਡਾ ਦਿੱਲੀ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਸੀ, ਹੁਣ ਤਾਂ ਸਾਡਾ ਸ਼ਾਂਤਮਈ ਇੱਕ ਕਿਸਾਨ ਮਹਾਪੰਚਾਇਤ ਸੀ। ਅਗਰ ਕਿਸਾਨ ਮਹਾਪੰਚਾਇਤ ਵੀ ਇਹਨਾਂ ਨੂੰ ਤਕਲੀਫ ਨੇ ਦਾ ਮਤਲਬ ਇਹ ਨਿਕਲਦਾ ਦੋਸਤੋ ਕਿ ਭਾਜਪਾ ਬੁਰੀ ਤਰ੍ਹਾਂ ਘਬਰਾਹਟ ਦੇ ਵਿੱਚ ਆਈ ਹੋਈ ਹੈ, ਹੜਬੜਾਹਟ ਦੇ ਵਿੱਚ ਆਈ ਹੋਈ ਹੈ, ਹਰ ਹੱਥ ਕੰਡੇ ਵਰਤ ਰਹੀ ਹੈ। ਔਰ ਉਹਨਾਂ ਹੱਥ ਕੰਡਿਆਂ ਦਾ ਖਮਿਆਜਾ ਦੇਸ਼ ਦੇ ਲੋਕਾਂ ਨੇ ਪਹਿਲਾਂ ਵੀ ਇਹਨਾਂ ਨੂੰ ਭੁਗਤਣ ਲਈ ਮਜਬੂਰ ਕੀਤਾ, ਇਹਨਾਂ ਨੂੰ ਦਿੱਤਾ ਰਿਜ਼ਲਟ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਦਾ ਰਿਜ਼ਲਟ ਆਪਾਂ ਸਾਰਿਆਂ ਨੇ ਰਲ ਮਿਲ ਕੇ ਦੇਖਣਾ, ਦਿਖਾਉਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਲੰਮੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਇਸ ਦੇ ਚੱਲਦਿਆਂ ਖਨੌਰੀ ਅਤੇ ਸ਼ੰਭੂ ਬੈਰੀਅਰ ਦੇ ਉੱਤੇ ਪੱਕਾ ਮੋਰਚਾ ਲੱਗਿਆ ਹੋਇਆ ਹੈ ਤੇ ਹੁਣ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਹਰਿਆਣੇ ਦੇ ਵਿੱਚ ਰੈਲੀ ਰੱਖੀ ਗਈ ਹੈ। ਇਸ ਰੈਲੀ ਦੀਆਂ ਤਿਆਰੀਆਂ ਵੀ ਮੁਕੰਮਲ ਨੇ ਤੇ ਬਾਰਡਰ ਹਰਿਆਣੇ ਦੇ ਰਾਤੋਂ ਰਾਤ ਹੀ ਸੀਲ ਕਰ ਦਿੱਤੇ ਨੇ। ਖਾਸ ਕਰ ਗੋਲਾ ਚੀਕਾ ਕੈਥਲ ਵਾਲੇ ਪਾਸੇ ਤੇ ਸੰਗਤਪੁਰਾ, ਇਹ ਬਾਰਡਰ ਪੱਕੀਆਂ ਵੱਡੀਆਂ ਸਿੱਲਾਂ ਰੱਖ ਕੇ ਸੀਮੈਂਟ ਦੀਆਂ ਜਾਮ ਕੀਤੇ ਗਏ ਨੇ ਤਾਂ ਜੋ ਕਿਸਾਨ ਅੱਗੇ ਨਾ ਵਧ ਸਕਣ, ਤੇ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇਹਦੀ ਕੋਈ ਵੀ ਇਜਾਜ਼ਤ ਨਹੀਂ ਲਈ ਗਈ। ਤੇ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਤੇ ਚੋਣ ਜ਼ਾਬਤਾ ਲਾਗੂ ਨਹੀਂ ਹੁੰਦਾ, ਅਸੀਂ ਕਿਹੜਾ ਕੋਈ ਸਿਆਸੀ ਲੀਡਰ ਹਾਂ, ਇਸ ਕਰਕੇ ਇਹ ਰੈਲੀ ਅਸੀਂ ਕਰ ਸਕਦੇ ਹਾਂ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਕੀ ਰੂਪ ਲੈਂਦਾ ਹੈ, ਕੀ ਕਿਸਾਨ ਹਰਿਆਣਾ ਪਹੁੰਚਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।